ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਹਾਂ ਜੀ ਬਾਬਾ। ਕੀ ਹਾਲ
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ।
ਕੀ ਹਾਲ ਹੈ? ਕੀ ਹਾਲ ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਹਰਪਾਲ ਸਿੰਘ ਚੀਮਾ ਜਿੰਦਾਬਾਦ, ਜਿੰਦਾਬਾਦ।
ਬਸ ਬਸ ਬਸ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ? ਐਸੀ ਸਾਹਿਬ ਉਧਰ।
ਆਜੋ ਐਸਸੀ ਸਾਹਿਬ, ਇੱਥੇ ਆਜੋ, ਆਜੋ ਕਰ ਸਾਹਿਬ।
ਸਰਪੰਚ ਸਾਹਿਬ, ਮੁਬਾਰਕਾਂ।
ਮੁਬਾਰਕਾਂ ਜੀ, ਮੁਬਾਰਕ, ਬਹੁਤ ਮੁਬਾਰਕਾਂ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕ। 2.5 ਕਿਲੋਮੀਟਰ ਨਾ?
ਹਾਂਜੀ ਹਾਂ, ਬਹੁਤ ਧੰਨਵਾਦ ਜੀ। 100 ਸਾਲ ਦੀ ਮੰਗ ਦੀ ਸਾਡੇ ਸਾਰੀ ਉਮਰ ਲੰਘ ਗਈ ਲੋਕਾਂ ਦੀ, ਸਾਰੀ ਉਮਰ ਲੰਘ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਵਿਕਾਸ ਦੇ ਪ੍ਰੋਜੈਕਟ ਚੱਲ ਰਹੇ ਨੇ ਸਰ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅੱਜ ਸਰ ਉਦਘਾਟਨ ਕੀਤਾ ਜਾ ਰਿਹਾ ਸਰ, ਕਿੰਨੀ ਅਮਾਉਂਟ ਦੇ ਪ੍ਰੋਜੈਕਟ?
ਸਭ ਤੋਂ ਪਹਿਲਾਂ ਮੈਂ ਪਿੰਡ ਸਫੀਪੁਰ ਕਲਾਂ ਵਾਲੇ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਬਹੁਤ ਲੰਬੇ ਸਮੇਂ ਦੀ ਇਹਨਾਂ ਦੀ ਮੰਗ ਸੀ ਕਿ ਜਿਹੜੀ ਸੜਕ ਆ, ਲਿੰਕ ਸੜਕ ਆ, ਸਫੀਪੁਰ ਕਲਾਂ ਤੋਂ ਖੇੜੀ ਨਾਗਿਆ ਟਿੱਲੇ ਤੱਕ, ਇਹ ਬਹੁਤ ਲੰਬੀ ਮੰਗ ਸੀਗੀ। ਅੱਜ ਇਹ ਮੰਗ ਪੂਰੀ ਹੋਈ ਹੈ, ਸੜਕ ਦਾ ਕੰਮ ਸ਼ੁਰੂ ਹੋਇਆਗਾ। ਇਹਦੇ ਉੱਤੇ ਲਗਭਗ 1.5 ਕਰੋੜ ਰੁਪਇਆ ਦਾ ਖਰਚਾ ਹੋਊਗਾ ਔਰ 2.5 ਕਿਲੋਮੀਟਰ ਇਹ ਲੰਬੀ ਸੜਕ ਆ, ਜਿਹਦੇ ਨਾਲ ਮੈਂ ਸਮਝਦਾ ਬਹੁਤ ਹੀ ਲੋਕਾਂ ਨੂੰ ਆਉਣਾ ਜਾਣਾ ਆਸਾਨ ਹੋ ਜਾਊਗਾ। ਸੋ ਇਹਨਾਂ ਦੀ ਮੰਗ ਪੂਰੀ ਹੋਈ ਹੈ, ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅਗਲੇ ਲਗਭਗ 2 ਮਹੀਨਿਆਂ 'ਚ ਇਹ ਸੜਕ ਦਾ ਕੰਮ ਜਿਹੜਾ ਮੁਕੰਮਲ ਹੋ ਜਾਊਗਾ, ਸੜਕ ਜਿਹੜੀ ਹੈ ਲੋਕਾਂ ਨੂੰ ਸਪੁਰਦ ਕਰ ਦਿੱਤੀ ਜਾਊਗੀ।
ਅੱਜ ਖੇਤਲਾ ਤੇ ਕੈਂਪਰ ਵੀ।
ਇਸ ਤੋਂ ਬਿਨਾਂ ਖੇਤਲਾ ਤੇ ਕੈਂਪਰ, ਉਹਨਾਂ ਪਿੰਡਾਂ 'ਚ ਵੀ ਅੱਜ ਸੜਕਾਂ ਦਾ ਉਦਘਾਟਨ ਕਰਨਾਗਾ, ਕਿਉਂਕਿ ਉਹ ਸੜਕਾਂ ਬਣ ਚੁੱਕੀਆਂ ਨੇ। ਇਹ ਸੜਕ ਜਿਹੜੀ ਆ, ਇਹਦਾ ਅੱਜ ਸਟਾਰਟਿੰਗ ਹੋਈ ਹੈਗੀ। ਸੋ ਲਗਾਤਾਰ ਵਿਕਾਸ ਦੇ ਕਾਰਜ ਨੇਗੇ ਪੂਰੇ ਪੰਜਾਬ 'ਚ ਜਾਰੀ ਨੇਗੇ, ਹਲਕਾ ਦਿੜ੍ਹਬਾ ਜਾਰੀ ਨੇਗੇ। ਵਿਕਾਸ ਕਾਰਜਾਂ ਦੀ ਕਿਤੇ ਵੀ ਖੜੋਤ ਨਹੀਂ। ਕੱਲ ਬਹੁਤ ਸਾਰੇ ਜਿਹੜੇ ਗ੍ਰਿਡ ਸੀਗੇ, ਕਈ ਗ੍ਰਿਡ ਦਿੜ੍ਹਬਾ ਹਲਕੇ ਦੇ ਅਪਗ੍ਰੇਡ ਕੀਤੇ ਗਏ, ਕਈ ਨਵੇਂ ਗ੍ਰਿਡ ਬਣ ਰਹੇ ਨੇਗੇ। ਸੋ ਅੱਜ ਸੜਕਾਂ ਦਾ ਉਦਘਾਟਨ ਦਾ, ਲਗਾਤਾਰ ਵਿਕਾਸ ਕਾਰਜਾਂ ਦਾ ਉਦਘਾਟਨ ਜਿਹੜਾ ਉਹ ਜਾਰੀ ਆ, ਡਿਵੈਲਪਮੈਂਟ ਜਾਰੀ ਆ। ਸਾਡੇ ਨਵੇਂ ਸਰਪੰਚ ਜਿਹੜੇ ਬਣੇ ਨੇਗੇ, ਬੜੇ ਸ਼ਿੱਦਤ ਦੇ ਨਾਲ, ਬੜੀ ਚੰਗੀ ਭਾਵਨਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਇਹ ਕੰਮ ਕਰ ਰਹੇ ਨੇਗੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਦੀ ਗੱਲ ਕਰ ਲਈਏ, ਸੜਕਾਂ ਦਾ ਜਿਹੜਾ ਤੁਸੀਂ ਨਵੀਆਂ ਬਣਾ ਰਹੇ ਹੋ ਸੜਕਾਂ ਜਾਂ ਕੋਈ ਪੈਚ ਵਰਕਿੰਗ ਦਾ ਕੰਮ ਹੈਗਾ ਸਰ, ਕਿੰਨੀ ਆਪਾਂ ਸਟਰੈਂਥ ਕਹਿ ਸਕਦੇ ਸਰ?
ਦੇਖੋ, ਜੇ ਮੈਂ ਦਿੜ੍ਹਬੇ ਹਲਕੇ ਦੀ ਗੱਲ ਕਰਾਂ, ਘੱਟੋ ਘੱਟ 60 ਕਿਲੋਮੀਟਰ ਦੇ ਕਰੀਬ ਨਵੀਆਂ ਸੜਕਾਂ ਜਿਹੜੀਆਂ ਉਹ ਹੋਂਦ ਵਿੱਚ ਆ ਰਹੀਆਂ ਨੇ, ਜਿਹੜੀਆਂ ਕਦੇ ਬਣੀਆਂ ਹੀ ਨਹੀਂ। ਕੋਈ 50 ਸਾਲ ਪੁਰਾਣਾ ਰਸਤਾ, ਕੋਈ 100 ਸਾਲ ਪੁਰਾਣਾ ਰਸਤਾ, 50 ਕਿਲੋਮੀਟਰ ਤੋਂ ਉੱਪਰ ਦੀਆਂ ਉਹ ਸੜਕਾਂ ਨੇ ਨਵੀਆਂ ਬਣ ਰਹੀਆਂ ਨੇਗੀਆਂ। ਔਰ ਅਪਗ੍ਰੇਡੇਸ਼ਨ ਜਿਹੜੀ ਆ ਉਹ ਲਗਭਗ 85 ਕਿਲੋਮੀਟਰ ਤੋਂ ਉੱਪਰ ਜਿਹੜੀਆਂ ਸੜਕਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਯਾਨੀ 10 ਫੁੱਟ ਤੋਂ ਲੈ ਕੇ 18 ਫੁੱਟ ਬਣ ਰਹੀਆਂ ਨੇਗੀਆਂ। ਸੋ ਕਿਤੇ ਮੁਰੰਮਤ ਦਾ ਵੀ ਕੰਮ ਚੱਲ ਰਿਹਾ ਹੈਗਾ। ਸੋ ਲਗਾਤਾਰ ਹਲਕਾ ਦਿੜ੍ਹਬੇ ਦੇ ਵਿਕਾਸ ਕਾਰਜ ਜਾਰੀ ਨੇਗੇ। ਹੁਣ ਜਿਹੜਾ ਕੌਰੀਆਂ ਦਾ ਹਸਪੀਟਲ ਆ, ਉਹ ਵੀ ਬੜਾ ਜਲਦੀ ਲੋਕਾਂ ਨੂੰ ਸਪੁਰਦ ਕੀਤਾ ਜਾਊਗਾ, ਉਹਦਾ ਵੀ ਕੰਮ ਲਗਭਗ ਉਹ ਹਸਪੀਟਲ ਤਿਆਰ ਹੈਗਾ। ਇਸ ਤੋਂ ਬਿਨਾਂ ਇਸ ਤੋਂ ਪਹਿਲਾਂ ਆਪਾਂ ਨੇ ਸਾਡਾ ਸਬ ਡਿਵੀਜ਼ਨ ਕੰਪਲੈਕਸ ਦਾ ਹਸਪੀਟਲ ਦਿੜ੍ਹਬੇ ਸੌਰੀ ਕੰਪਲੈਕਸ ਜਿਹੜਾ, ਉਹਦਾ ਵੀ ਉਦਘਾਟਨ ਕੀਤਾ ਗਿਆ।
ਕਹਿ ਰਹੇ ਹੋ ਕਿਉਂਕਿ ਲਾਸਟ ਸਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਸਮੇਂ ਦਾ ਹੈਗਾ, ਵੈਸੇ ਤਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੜੇ
ਬਿਲਕੁਲ, ਜਿਹੜਾ ਇੰਡੋਰ ਖੇਡ ਸਟੇਡੀਅਮ ਦਿੜ੍ਹਬੇ 'ਚ, ਉਹ ਵੀ ਲਗਭਗ ਤਿਆਰ ਹੈਗਾ। ਅਗਲੇ 2-3 ਮਹੀਨਿਆਂ 'ਚ ਸਾਡੇ ਖਿਡਾਰੀਆਂ ਨੂੰ ਸਮਰਪਿਤ ਕਰ ਦਿਆਂਗੇ। ਉੱਥੇ ਸਾਡੇ ਖਿਡਾਰੀ ਜਿਹੜੇ ਲਗਭਗ 11 ਖੇਡਾਂ ਇੱਕੋ ਸਟੇਡੀਅਮ ਦੇ ਅੰਦਰ ਖੇਡਣਗੇ। ਸੋ ਬਹੁਤ ਵੱਡਾ ਜਿਹੜਾ ਉਪਰਾਲਾ ਹੈਗਾ ਇਹ ਸਰਕਾਰ ਵੱਲੋਂ ਹੋਇਆ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਰਾਜਵੀਰ ਜਵੰਦਾ ਜੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ। ਕੱਲ ਉਹਨਾਂ ਦੀ ਜਿਹੜੀ ਬੇਵਕਤੀ ਮੌਤ ਹੋਈ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰਦਾਂਗਾ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਪਹੁੰਚੇ ਸੀਗੇ। ਸੋ ਅੱਜ ਹਰ ਇੱਕ ਪੰਜਾਬੀ ਦੀ ਅੱਖ ਜਿਹੜੀ ਆ ਉਹ ਨਮ ਆ ਗਈ। ਪੰਜਾਬੀਆਂ ਦੀ ਅੱਖਾਂ 'ਚ ਮੈਂ ਸਮਝਦਾ ਅੱਜ ਅਥਰੂ ਆ ਰਹੇ ਨੇ, ਕਿਉਂਕਿ ਇੱਕ ਬਹੁਤ ਹੀ ਅੱਛਾ ਗਾਇਕ ਭਰ ਜਵਾਨੀ 'ਚ ਸਾਡੇ ਕੋਲ ਚਲਿਆ ਗਿਆ, ਜਿਹੜਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਸੀਗਾ ਔਰ ਬਿਲਕੁਲ ਸਾਨੂੰ ਸਾਡੇ ਸੱਭਿਆਚਾਰ ਨਾਲ, ਸਾਡੇ ਵਿਰਸੇ ਨਾਲ ਜਿਹੜਾ ਜੋੜ ਕੇ ਜਿਹਨੇ ਰੱਖਿਆ ਹੋਇਆ ਸੀਗਾ। ਕਿੰਨੀ ਕੁ ਉੱਚੀ ਹੋਊਗੀ ਹੈ?
1.25 ਫੁੱਟ ਜੀ, 15 ਜੀ।
ਇੱਥੇ ਤੱਕ ਆ ਜੂ, ਫਿਰ ਤਾਂ ਬਹੁਤ ਆ, ਫਿਰ ਤਾਂ ਠੀਕ ਹੈ।
ਹਾਂਜੀ ਹਾਂਜੀ, ਖੇਤ ਨੀਵੇਂ ਨੇ ਜੀ ਪਹਿਲਾਂ। ਸਾਈਡਾਂ ਤੇ ਮਿੱਟੀ ਉਹਦੇ ਪੱਠਾ ਜੀ।
ਪੱਠਾ ਤਾਂ ਘਰ ਵੀ ਨੇ ਕਾਫੀ ਹੈ,
ਹਾਂਜੀ, ਘਰ ਇੱਧਰ ਵੀ ਨੇ, ਗਾਹਾਂ ਵੀ ਨੇ, 15 16 ਘਰ ਨੇ ਜੀ ਅੱਗੇ ਜੀ।
ਤੁਰ ਤੱਕ ਤੁਰ ਤੱਕ ਘਰ ਨੇ ਜੀ, ਸ਼ੈਲਰ ਕੂਲਰ ਬਾਅਦ ਕਾਫੀ ਕੁਛ ਹੈ ਜੀ।
ਸਾਰੇ ਪਿੰਡ ਨੇ।
ਨਹੀਂ, ਆਪਣੇ ਪਿੰਡ ਦੇ ਨੇ ਜੀ। ਬਹੁਤ ਪਰੇਸ਼ਾਨੀ ਸੀ।
ਹਾਂ, ਫਿਰ ਬਣਨ ਠੀਕ ਹੋ ਗਿਆ।
ਭਾਜੀ ਥੋੜਾ ਪਿੱਛੇ ਰਹੋ।
ਬਹੁਤ ਸੋਹਣਾ ਬਣ ਗਿਆ, ਬਹੁਤ ਵਧੀਆ ਬਣ ਗਿਆ।
ਪੂਰੇ ਆਪਾਂ ਵੀ ਘਾਹ ਲੱਗ ਜੂਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਜੇਈ ਸਾਹਿਬ, ਐਕਸੀਅਨ ਸਾਹਿਬ, ਜਿੰਨੀ ਵੀ ਅਫਸਰ ਸਾਹਿਬਾਨਾਂ ਦੀ ਟੀਮ ਹੈ, ਮੈਂ ਸੋ ਨਾਲ ਹੀ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ
ਬਹੁਤ ਹੀ ਸਤਿਕਾਰਯੋਗ ਪਿੰਡ ਸ਼ਫੀਪੁਰ ਕਲਾਂ ਦੇ ਨੌਜਵਾਨ ਸਰਪੰਚ ਸਾਹਿਬਾਨ, ਐਸਡੀਐਮ ਦਿੜ੍ਹਬਾ, ਡੀਐਸਪੀ ਸਾਹਿਬਾਨ ਦਿੜ੍ਹਬਾ ਔਰ ਮੇਰੇ ਸਾਹਮਣੇ ਸੁਸ਼ੋਭਿਤ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਬੱਚੇ, ਪੀਡਬਲਯੂਡੀ ਡਿਪਾਰਟਮੈਂਟ ਦੇ ਇੰਜੀਨੀਅਰ ਸਾਹਿਬਾਨ, ਐਸਈ ਸਾਹਿਬਾਨ ਅਤੇ ਵੱਖ-ਵੱਖ ਪ੍ਰੈਸ ਦੇ ਅਦਾਰਿਆਂ ਤੋਂ ਆਏ ਸਾਰੇ ਮੇਰੇ ਪੱਤਰਕਾਰ ਭਰਾ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਨਵੀਂ ਜਿਹੜੀ ਸੜਕ ਦੀ ਉਸਾਰੀ ਸ਼ੁਰੂ ਹੋਈ ਆ ਸਫੀਪੁਰ ਕਲਾਂ ਤੋਂ ਖੇੜੀ ਨਾਗੀਆ ਬੁਰਜ ਟਿੱਲੇ ਤੱਕ, ਉਹਦੇ ਲਈ ਮੁਬਾਰਕਬਾਦ ਦੇਣੀ ਚਾਹੁੰਦਾ। ਬਹੁਤ ਬਹੁਤ ਮੁਬਾਰਕਾਂ। ਬਹੁਤ ਲੰਬੇ ਅਰਸੇ ਤੋਂ ਇਹ ਸੜਕ ਦੀ ਮੰਗ ਜਿਹੜੀ ਆ ਬਾਰ-ਬਾਰ ਹੁੰਦੀ ਸੀ, ਕਿਉਂਕਿ ਇਹ ਲਗਭਗ ਅੱਗੇ ਜਾ ਕੇ ਚਾਰ ਪਿੰਡਾਂ ਨੂੰ ਜੋੜਦੀ ਆ ਔਰ ਸਾਰੀ ਸੰਗਤ ਟਿੱਲੇ ਤੇ ਜਾ ਕੇ ਬਾਬਾ ਅਮਰਦਾਸ ਜੀ ਦੇ ਦਰਸ਼ਨ ਕਰਦੀ ਆ, ਉੱਥੇ ਜਾ ਕੇ ਟਿੱਲੇ ਤੇ ਆਪਣੀ ਸ਼ਰਧਾ ਭਾਵਨਾ ਪ੍ਰਗਟ ਕਰਦੀ ਆ, ਉੱਥੇ ਵੀ ਸਾਰੀ ਸੰਗਤ ਜਾਂਦੀ ਆ। ਸੋ ਇਹ ਸੜਕ ਜਿਹੜੀ ਆ ਕਾਫੀ ਚਿਰਾਂ ਤੋਂ ਮਾਨਯੋਗ ਸਾਡੇ ਸਰਪੰਚ ਸਾਹਿਬਾਨ ਬਾਰ-ਬਾਰ ਮੰਗ ਕਰਦੇ ਸੀ, ਉਹ ਅੱਜ ਜਿਹੜੀ ਮੰਗ ਪੂਰੀ ਹੋਈ ਆ। ਸੋ ਇਹਨਾਂ ਦਾ ਧੰਨਵਾਦ ਸਰਪੰਚ ਸਾਹਿਬਾਨ ਦਾ ਔਰ ਸਾਰੀ ਸੰਗਤ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਔਰ ਲਗਭਗ ਇਹ 2.5 ਕਿਲੋਮੀਟਰ ਲੰਬੀ ਸੜਕ ਆ, ਜਿਹਦੇ ਉੱਤੇ ਲਗਭਗ 1 ਕਰੋੜ 42 ਲੱਖ ਰੁਪਏ ਜਿਹੜੇ ਉਹਦਾ ਖਰਚਾ ਆਉਣਾਗਾ ਔਰ ਬਹੁਤ ਹੀ ਅੱਛੇ ਢੰਗ ਦੇ ਨਾਲ ਸੜਕ ਬਣਨੀ ਔਰ 12 ਫੁੱਟ ਚੌੜੀ ਆ, 12 ਫੁੱਟ ਚੌੜੀ ਸੜਕ ਬਣਨੀ ਆ ਔਰ ਮੈਂ ਸਮਝਦਾ ਦੋ ਕਾਰਾਂ ਜਿਹੜੀਆਂ ਨੇ ਆਰਾਮ ਦੇ ਨਾਲ ਲੰਘ ਸਕਦੀਆਂ ਨੇਗੀਆਂ। ਸੋ ਇਹ ਵਿਕਾਸ ਦੇ ਕਾਰਜ ਜਿਹੜੇ ਨੇਗੇ ਹਲਕਾ ਦਿੜ੍ਹਬਾ ਤੇ ਨਹੀਂ, ਪੂਰੇ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚਾਲੂ ਨੇਗੇ। ਲਗਾਤਾਰ ਅਸੀਂ ਵਿਕਾਸ ਦੇ ਕਾਰਜ, ਚਾਹੇ ਉਹ ਬਿਜਲੀ ਦੇ ਖੇਤਰ ਦੇ ਹੋਣ, ਚਾਹੇ ਸਕੂਲਾਂ ਦੇ ਖੇਤਰ ਦੇ ਹੋਣ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਹਰ ਇੱਕ ਮਾਮਲੇ ਦੇ ਅੰਦਰ ਪੰਜਾਬ ਸਰਕਾਰ ਲਗਾਤਾਰ ਵਿਕਾਸ ਕਾਰਜ ਕਰਦੀ ਹੈ। ਮੈਂ ਦੇਖ ਰਿਹਾ ਸੀ ਸਾਹਮਣੇ ਬੱਸ ਸਟੈਂਡ ਜਿਹੜਾ ਸਾਡੇ ਸਰਪੰਚ ਸਾਹਿਬ ਨੇ ਬੜੀ ਰੀਝ ਦੇ ਨਾਲ, ਬੜੇ ਅੱਛੇ ਤਰੀਕੇ ਦੇ ਨਾਲ ਬੱਸ ਸਟੈਂਡ ਦੀ ਉਸਾਰੀ ਕੀਤੀ ਜਾ ਰਹੀ ਆ ਔਰ ਛੋਟੀਆਂ ਇੱਟਾਂ ਲਾ ਕੇ ਉਹਨੂੰ ਬਹੁਤ ਹੀ ਸੁੰਦਰ ਬਣਾਇਆ ਜਾ ਰਿਹਾ, ਤਾਂ ਕਿ ਜਦੋਂ ਵੀ ਕੋਈ ਵਿਅਕਤੀ ਆਪਣੇ ਘਰ ਤੋਂ ਚੱਲ ਕੇ ਆਉਂਦਾ, ਬੱਸ ਦੀ ਉਡੀਕ ਕਰਦਾ, ਬੱਸ ਸਟੈਂਡ ਤੇ ਬਹਿੰਦਾ, ਤਾਂ ਉਹਨੂੰ ਅੱਛਾ ਲੱਗੇ। ਬਹੁਤ ਹੀ ਦੇਖਿਆ ਕਿ ਆਲੇ ਦੁਆਲੇ ਫੁੱਲ ਲਾਵਾਂਗੇ ਉੱਥੇ, ਮੈਂ ਸਮਝਦਾ ਕਿ ਮਾਹੌਲ ਜਿਹੜਾ ਹਾਲਾਂਕਿ ਗੁਰਦੁਆਰੇ ਸਾਹਿਬ ਦੇ ਸਾਹਮਣੇ ਬਣ ਰਿਹਾ, ਸੋ ਲੋਕਾਂ ਨੂੰ ਇੱਕ ਵੱਡੀ ਸਹੂਲਤ ਹੋਣੀ ਆ। ਦੱਸ ਰਿਹਾ ਸੀ ਸਰਪੰਚ ਸਾਹਿਬ ਕਿ ਘੱਟੋ ਘੱਟ 25 ਕੁ ਲੱਖ ਦਾ ਇਹਦਾ ਪ੍ਰੋਜੈਕਟ ਆ। ਅਸੀਂ ਹਜੇ ਪੈਸੇ ਥੋੜੇ ਭੇਜੇ ਨੇ, ਪਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਜਿੰਨੇ ਪੈਸੇ ਘਟਣਗੇ, ਉਹ ਸਾਰੇ ਪੈਸੇ ਮੈਂ ਜਲਦੀ ਰਿਲੀਜ਼ ਕਰੂੰਗਾ। ਸੋ ਇਸ ਤੋਂ ਬਿਨਾਂ ਹੋਰ ਵੀ ਕਾਫੀ ਸਾਰੀਆਂ ਮੰਗਾਂ, ਕਾਫੀ ਸਾਰੇ ਪੈਸੇ ਪਹਿਲਾਂ ਭੇਜੇ ਨੇ ਕਿ ਹੋਰ ਵੀ ਮੰਗਾਂ ਮੈਨੂੰ ਸਰਪੰਚ ਸਾਹਿਬ ਨੇ ਗਿਣਾਈਆਂ ਸੀ ਕਿ ਇਹਨਾਂ ਦੇ ਚੈੱਕ ਜਿਹੜੇ ਨੇਗੇ ਉਹ ਕੱਟੇ ਹੋਏ ਨੇਗੇ। ਉਹ ਚੈੱਕ ਵੀ ਜਿਹੜਾ ਅਗਲੇ ਮੈਂ 10-15 ਦਿਨਾਂ ਬਾਅਦ ਦੁਬਾਰਾ ਆਵਾਂਗਾ, 10-15 ਦਿਨਾਂ ਬਾਅਦ ਦੁਬਾਰਾ ਆ ਕੇ ਉਹ ਚੈੱਕ ਵੀ ਜਿਹੜੇ ਮੈਂ ਦੇ ਕੇ ਜਾਊਂਗਾ, ਤਾਂ ਕਿ ਤੁਹਾਡਾ ਵਿਕਾਸ ਦਾ ਕੋਈ ਵੀ ਕਾਰਜ ਕਿਸੇ ਵੀ ਕਿਸਮ ਦਾ ਅਧੂਰਾ ਨਾ ਰਹੇ। ਸੋ ਮੈਂ ਸਾਰੀ ਸੰਗਤ ਨੂੰ ਇੱਕ ਵਾਰ ਫੇਰ ਜਿੱਥੇ ਮੁਬਾਰਕਬਾਦ ਦਿੰਦਾਗਾ ਔਰ ਉੱਥੇ ਹੀ ਵਿਸ਼ਵਾਸ ਦਿਵਾਉਣਾਗਾ ਕਿ ਵਿਕਾਸ ਦੇ ਕਾਰਜਾਂ 'ਚ ਕੋਈ ਵੀ ਕਿਸੇ ਵੀ ਕਿਸਮ ਦੀ ਖੜੋਤ ਜਿਹੜੀ ਆ ਨਹੀਂ ਆਉਣ ਦਿੱਤੀ ਜਾਊਗੀ। ਲਗਾਤਾਰ ਜੇ ਮੈਂ ਹਲਕਾ ਦਿੜ੍ਹਬਾ 'ਚ ਗੱਲ ਕਰਾਂ, ਸਭ ਤੋਂ ਵੱਧ ਸੜਕਾਂ ਬਣ ਰਹੀਆਂ ਨੇਗੀਆਂ, ਸਕੂਲਾਂ ਦੇ ਕਮਰੇ ਬਣ ਰਹੇ ਨੇਗੇ, ਵਿਕਾਸ ਦੇ ਕਾਰਜ ਜਾਰੀ ਨੇਗੇ। ਇਹ ਵਿਕਾਸ ਦੇ ਕਾਰਜ ਜਿਹੜੇ ਨੇਗੇ ਲਗਾਤਾਰ ਜਾਰੀ ਰਹਿਣਗੇ, ਕਿਉਂਕਿ ਤੁਸੀਂ ਮੈਨੂੰ ਦੋ ਵਾਰ ਪਿਆਰ ਬਖਸ਼ਿਆ। 17 'ਚ ਵੀ ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਔਰ 2022 'ਚ ਮੈਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ। ਹੁਣ ਖਜ਼ਾਨੇ ਦੀਆਂ ਚਾਬੀਆਂ ਮੇਰੇ ਕੋਲੇ ਨਹੀਂ, ਤੁਹਾਡੇ ਸਾਰਿਆਂ ਕੋਲੇ ਨੇਗੇ। ਤੁਸੀਂ ਸਾਰੇ ਖਜ਼ਾਨੇ ਦੇ ਮਾਲਕ ਹੋ, ਕਿਉਂਕਿ ਜਨਤਾ ਜਿਹੜੀ ਆ, ਜਨਤਾ ਹੀ ਲੀਡਰ ਚੁਣਦੀ ਆ ਔਰ ਜਨਤਾ ਹੀ ਜਿਹੜੀ ਆ ਲੀਡਰ ਦੀ ਮਾਲਕ ਹੁੰਦੀ ਆ। ਤੁਸੀਂ ਸਾਰੇ ਜਣੇ ਮਾਲਕ ਹੋ, ਤਾਂ ਮੇਰਾ ਕੰਮ ਆ ਕਿ ਜੋ ਤੁਸੀਂ ਕੰਮ ਦੱਸਦੇ ਹੋ ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਨਾ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਯਕੀਨ ਦਿਵਾਉਣਾ ਕਿ ਕੋਈ ਵੀ ਕੰਮ ਜਿਹੜਾ ਵਿਕਾਸ ਦਾ ਅਧੂਰਾ ਨਹੀਂ ਰਹਿਣ ਦਿੱਤਾ ਜਾਊਗਾ। ਤੁਹਾਡੇ ਬੜੇ ਅੱਛੇ ਸਰਪੰਚ ਸਾਹਿਬਾਨ ਨੇ, ਇਮਾਨਦਾਰ ਨੇ, ਬੜੀ ਨੇਕ ਨੀਤੀ ਦੇ ਨਾਲ ਕੰਮ ਕਰਦੇ ਨੇਗੇ। ਸਮੁੱਚੀ ਪੰਚਾਇਤ ਇਹਨਾਂ ਦੀ, ਸਾਰੇ ਮੈਂਬਰ ਸਾਹਿਬਾਨ, ਉਹ ਵੀ ਬੜੇ ਪਿਆਰ ਸਤਿਕਾਰ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ। ਸਾਰੇ ਮੈਂਬਰ ਸਾਹਿਬਾਨ ਦਾ, ਪੰਚਾਇਤ ਦਾ ਔਰ ਖਾਸ ਕਰਕੇ ਸਾਡੇ ਜਿਹੜੇ ਐਸਡੀਐਮ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਸਾਡੇ ਪੀਡਬਲਯੂਡੀ ਦੇ ਅਧਿਕਾਰੀ ਆਏ ਨੇ, ਕਿਉਂਕਿ ਸਾਰੇ ਪੀਡਬਲਯੂਡੀ ਦੇ ਅਧਿਕਾਰੀ ਸਾਹਿਬਾਨ ਨੇ ਸੜਕ ਬਣਾਉਣੀ ਆ। ਠੇਕੇਦਾਰ ਵੀ ਬੈਠੇ ਨੇ, ਪੀਡਬਲਯੂਡੀ ਦੇ ਅਧਿਕਾਰੀ ਸਾਹਿਬਾਨ ਨੇ ਕੁਆਲਿਟੀ ਚੈੱਕ ਕਰਨੀ ਹੁੰਦੀ ਆ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਪੈ ਰਿਹਾ। ਜੇ ਅੱਛਾ ਮਟੀਰੀਅਲ ਪਊਗਾ ਤਾਂ ਮੈਂ ਸਮਝਦਾ ਸੜਕ ਜਿਹੜੀ ਆ 15-20 ਸਾਲ ਕਿਸੇ ਨਹੀਂ ਜਾਂਦੀ ਹੈਗੀ, ਲਗਾਤਾਰ ਉਹ ਸੜਕ ਜਿਹੜੀ ਆ ਬਣੀ ਰਹੂਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਦੇ ਉੱਤੇ ਤੁਸੀਂ ਵੀ ਖੁਦ ਆਪ ਜਾ ਕੇ ਚੈੱਕ ਕਰਦੇ ਰਹਿਣਾ, ਕਿਉਂਕਿ ਜਦੋਂ ਕਿਤੇ ਵਿਕਾਸ ਚੱਲਦਾ, ਮੈਨੂੰ ਵੀ ਲੋਕ ਜਿਹੜਾ ਜਦੋਂ ਧਿਆਨ 'ਚ ਲੈ ਕੇ ਆਉਂਦੇ ਨੇ, ਕੋਈ ਵੀਡੀਓ ਭੇਜਦੇ ਨੇ ਕਿਸੇ ਕਿਸਮ ਦੀ, ਮੈਂ ਤੁਰੰਤ ਜਿਹੜਾ ਉਸ ਕੰਮ ਦੀ ਦੁਬਾਰਾ ਆਪ ਵੀ ਚੈੱਕ ਕਰਦਾ ਤੇ ਸੰਬੰਧਿਤ ਅਧਿਕਾਰੀਆਂ ਤੋਂ ਵੀ ਚੈੱਕ ਕਰਾਉਣਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਪਾਂ ਕੁਆਲਿਟੀ ਦਾ ਕੰਮ ਕਰਨਾਗਾ, ਅੱਛਾ ਕੰਮ ਕਰਨਾਗਾ, ਤਾਂ ਕਿ ਇਹ ਜਿਹੜਾ ਕੰਮ ਆਪਾਂ ਕਰਾਂਗੇ ਜਾਂ ਸਰਪੰਚ ਸਾਹਿਬਾਨ ਕਰਨਗੇ ਜਾਂ ਸਾਡੀ ਸਰਕਾਰ ਦੀ ਗ੍ਰਾਂਟ ਨਾਲ ਹੋਊਗਾ, ਤਾਂ ਕੰਮ ਜਿਹੜਾ ਘੱਟੋ ਘੱਟ 20 ਜਾਂ 25 ਸਾਲ ਤੱਕ ਉਸ ਕੰਮ ਨੂੰ ਯਾਦ ਕੀਤਾ ਜਾਵੇ, ਕਿਉਂਕਿ ਜਿਹੜਾ ਆਪਾਂ ਘਰ ਬਣਾਉਣੇ ਆ ਤਾਂ ਜਦੋਂ ਘਰ ਬਣ ਜਾਂਦਾ, 25-30 ਸਾਲ ਉਸ ਘਰ ਦੇ ਉੱਤੇ ਦੁਬਾਰਾ ਇੱਟ ਲਾਉਣ ਦੀ ਲੋੜ ਨਹੀਂ ਪੈਂਦੀ। ਜੇ ਇੱਕ ਵਾਰ ਚੰਗਾ ਕੰਮ ਹੋ ਜਾਏ ਤਾਂ 20-25 ਸਾਲ ਉਹ ਕੰਮ ਜਿਹੜਾ ਪਿੰਡ ਵਾਸੀਆਂ ਦੇ ਕੰਮ ਆਉਂਦਾ ਰਹਿੰਦਾ ਗਾ। ਸੋ ਸਾਰੀ ਸੰਗਤ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਜੇ ਕਿਸੇ ਦੀ ਕੋਈ ਵੀ ਗੱਲ ਹੈਗੀ ਹੈ ਤਾਂ ਮੈਨੂੰ ਆ ਕੇ ਜ਼ਰੂਰ ਦੱਸ ਦੇਵੇ, ਮੈਂ ਸਾਰੀ ਗੱਲ ਸੁਣ ਕੇ ਜਾਊਂਗਾ। ਇੱਕ ਵਾਰ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।